ਪਉ ਅੱਜ ਮੈਂ ਆਪਣੇ ਵਾਅਦੇ ਮੁਤਾਬਕ ਕਾਨੂੰਨ ਸੋ ਇਹ ਦੇ 10:30 ਵਜੇ ਦਾ ਪਹੁੰਚਿਆ। ਕਾਫੀ ਹੱਦ ਤੱਕ ਪ੍ਰਕਿਰਿਆ ਇੱਥੇ ਚੱਲ ਪਈ ਹੈ। ਬੀਡੀਪੀਓ ਸਾਹਿਬ ਇੱਥੇ ਨੇ, ਕੁਝ ਸੈਕਟਰੀ ਹੈ ਨੇ, ਕੁਝ ਗੈਰ ਹਾਜ਼ਰ ਨੇ। ਜਿਹੜੇ ਗੈਰ ਹਾਜ਼ਰ ਨੇ ਮੈਂਜੀ ਇਲੈਕਸ਼ਨ ਕਮਿਸ਼ਨ ਨੂੰ ਉਹਨਾਂ ਦੇ ਨਾਮ ਕੱਢ। ਅਟੋ ਦੇ ਵਿੱਚ ਕੁਝ ਬੀਡੀਪੀਓ ਸਾਹਿਬ ਨੇ ਦੱਸਿਆ ਕਿ ਦੀ ਕੁਝ ਇਹੋ ਜਿਹੇ ਵੀ ਹੈ ਨੇ ਸੈਕਟਰੀ ਜਿਹੜੇ ਹੋ ਸਕਦਾ ਤਾਂ ਹੁਣ ਤਾਰੀਖਾ ਮਿਲ ਲੈਣ ਕਿਉਂਕਿ ਉਹਨਾਂ ਕੋ ਕੁਝ ਪਿੰਡ ਇਧਰ ਤੇ ਨੇ ਕੋਈ ਤਾਰੀਖਾ। ਉੱਥੇ ਮੈਂ ਚੈੱਕ ਕਰਾਂਗਾ ਜਿਹੜਾ ਸੈਕਟਰੀ ਅਵੇਲੇਬਲ ਨਹੀਂ ਹੋਏਗਾ ਉਹਦੀ ਬਕਾਇਦਾ ਤੌਰ ਅੱਜ ਹੀ ਕੰਪਲੀਟ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਜਾਈਗੀ ਬਾਕੀ ਸਮੁੱਚੇ ਪੰਜਾਬ ਦੇ ਵਿੱਚ ਮੈਂ ਸਾਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਕਿ ਵਿਜੀਲੈਂਟ ਰਹੋ ਇੱਕ ਤੇ ਚੋਲਾ ਟੈਕਸ ਜਿਹੜਾ ਬੈਂਕ 'ਚ ਵੀ ਤੁਸੀਂ ਐਡਵਾਂਸ ਦੇ ਵਿੱਚ ਜਮ੍ਹਾਂ ਕਰਾ ਸਕਦੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ 50 ਰੁਪਏ ਜਿਹੜੇ ਪਿੰਡ ਦਾ ਅਕਾਊਂਟ ਜਿਸ ਬੈਂਕ 'ਚ ਆਇਆ ਉੱਥੇ ਤੁਸੀਂ ਪਰਚੀ ਘਟਾ ਲਓ 7 ਰੁਪਏ ਸਾਲ ਦਾ ਚੁੱਲਾ ਟੈਕਸ 650 ਸਾਲਾਂ ਦੇ 35 ਬਣੇ ਤੁਸੀਂ 50 ਰੁਪਏ ਜਮ੍ਹਾਂ ਕਰਾ ਦਿੱਤੇ ਜਲਦੀ ਰਸੀਦ ਲੈਣੀ ਬੈਂਕ ਤੋਂ ਉਹ ਚੁੱਲਾ ਟੈਕਸ ਤੇ ਲੈ ਲਓ ਤੇ ਜਦੋਂ ਕਾਗਜ਼ ਦੇਣੇ ਨੇ ਉਹਦੇ ਵਿੱਚ ਇੱਕ ਤੇ ਐਫੀ ਡਿਵਡ ਦੋ ਜਿਹੜਾ ਮੈਂ ਦੱਸਿਆ ਜਿਹਦੇ ਵਿੱਚ ਲਿਖਿਆ ਗਿਆ ਕਿ ਅਸੀਂ ਕਿਸੇ ਵੀ ਸਰਕਾਰ ਦੀ ਮਿਸਪੈਲਟੀ ਦੀ ਜਾਂ ਪੰਚਾਇਤ ਦੀ ਪਹਿਲੀ ਤੇ ਕਾਬਜ਼ ਦੇ ਵੀ ਦੂਜੀ ਗੱਲ ਇਹ ਨਾ ਮੈਂ ਕਿਸੇ ਮਿਸਪੈਲਟੀ ਦਾ ਨਾ ਕਿਸੇ ਪੰਚਾਇਤ ਦਾ ਕੋਈ ਬਕਾਇਆ ਦੇਣਾ ਇੱਕ ਤੇ ਉਹ ਲੋਟਰੀ ਦਾ 50 ਰੁਪਏ ਦਾ ਕਾਗਜ਼ ਜਿਹੜਾ ਆਨਲਾਈਨ ਮਿਲਦਾ ਹੈ ਤਹਿਸੀਲ ਚ ਉਸ ਵਾਰ ਨੋਟਰੀ ਕੋਲੋਂ ਸਾਈਨ ਕਰਵਾਓ ਨਾਲ 50 ਰੁਪਏ ਦੀ ਬੈਂਕ ਦੀ ਪਰਚੀ ਤੇ ਜੇ ਫੇਰ ਵੀ ਕਿਸੇ ਨੂੰ ਆਂਦੀ ਹੈ ਤੇ ਤੁਸੀਂ ਹਰ ਗੱਲ ਮੇਰੇ ਸਾਹਮਣੇ ਰੱਖ ਸਕਦੇ ਹੋ ਬਟ ਮੈਂ ਆਪ ਦੀ ਸਰਕਾਰ ਨੂੰ ਵਿਸ਼ੇਸ਼ ਤੌਰ 'ਤੇ ਭਗਵੰਤ ਮਾਨ ਨੂੰ ਕਹਿਣਾ ਚਾਹਾਂ ਕਿ ਭਗਵੰਤ ਮਾਨ ਜੀ ਤੁਸੀਂ ਖੁਦ ਪੰਜਾਬ ਵਿਧਾਨ ਸਭਾ ਦੇ ਵਿੱਚ ਸਮੁੱਚੇ ਪੰਜਾਬ ਦੇ ਸਾਹਮਣੇ ਲਾਈਵ ਟੀਵੀ ਤੇ ਗਿਆ ਸੀ ਕਿ ਅਸੀਂ ਕਿਸੇ ਪੰਚਾਇਤ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਾਂਗੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਜਿਹੜੀ ਪਾਰਟੀ ਕਹਿੰਦੀ ਬਦਲਾਵ ਲੈ ਕੇ ਆਵਾਂਗੇ ਜਿਹੜੀ ਕਹਿੰਦੀ ਸੀ ਅਸੀਂ ਲੋਕਾਂ ਦੀ ਸੇਵਾ ਦੀ ਭਾਵਨਾ ਨਾਲ ਅਸੀਂ ਆ ਰਹੇ ਹਾਂ ਅੱਜ ਤੁਸੀਂ ਸਹੀ ਮਹਿਨੇ ਦੇ ਵਿੱਚ ਜਮਹੂਰੀਅਤ ਦਾ ਕਤਲ ਕਰਨ ਨੂੰ ਜਾ ਰਹੇ ਹੋ ਤੁਹਾਡੇ ਜਿਹਨੇ ਐਮਐਲਏ ਜਾਂ ਐਕਸਐਮਐਲਏ ਜਾਂ ਹਲਕਾ ਇੰਚਾਰਜ ਨੇ ਉਹਨਾਂ ਸੈਕਟਰੀਆਂ ਨੂੰ ਤੇ ਬੀਡੀਪੀਓ ਤੇ ਪ੍ਰੈਸ਼ਰ ਬਣਾਇਆ ਕਿ ਕਿਸੇ ਨੂੰ ਚੂਲਾ ਟੈਕਸ ਨਹੀਂ ਦੇਣਾ ਕੀ ਇਹ ਤਲਕਾ ਹੈ ਇਲੈਕਸ਼ਨਲ ਲੈਟਰ ਇਹਨਾਂ ਕਾਰਨਾਂ ਕਰ ਨਹੀਂ ਪਾਰਲੀਮੈਂਟ ਦੇ ਵਿੱਚ ਤੁਸੀਂ 13 ਕਹਿੰਦੇ ਸੀ 13 ਤੇ 3 ਆਈਆਂ ਇਸੇ ਗੱਲ ਕਰ ਨਹੀਂ 92 ਸੀਟਾਂ ਤੋਂ ਬੱਤੀਆਂ ਤੇ ਆ ਗਈਆਂ ਤੇ ਭਗਵੰਤਬਾਹ ਨੇ ਮੈਂ ਤੈਨੂੰ ਓਪਨਲੀ ਦੱਸਣਾ ਜੇਹੀ ਕੰਮ ਤੂੰ ਕੀਤਾ ਤੁਸੀਂ ਬੱਤੀਆਂ ਤੋਂ ਦੂਹਾ ਤੇ ਰਹਿ ਜਾਓ ਤੇ ਅਫਸਰਾਂ ਨੂੰ ਮੈਂ ਕਹਿਣਾ ਚਾਹਨਾ ਤੁਸੀਂ ਅਫਸਰ ਰਹਿਣਾ ਕਿਰਪਾ ਕਰਕੇ ਆਪਣੀ ਡਿਊਟੀ ਕਰੋ ਇਹ ਆਪ ਦੀ ਸਰਕਾਰ ਲੰਬਾਰਸ਼ਾ ਨਹੀਂ ਚੱਲਦੀ ਇਦੀ ਕੀਮਤ ਅਫਸਰਾਂ ਨੂੰ ਫਿਰ ਅਦਾ ਕਰਨੀ ਪੈਣੀ ਐਡਮਿਨਿਸਟ੍ਰੇਟਿਵ ਕਾਰਵਾਈ ਤੁਹਾਡੇ ਤੇ ਹੋਏਗੀ ਤੁਹਾਨੂੰ ਵੱਡੀ ਕੀਮਤ ਦੇ ਦੀ ਅਦਾ ਕਰਨੀ ਪੈਗੀ ਮੈਂ ਇਸ ਗੱਲ ਕਾਰਨ ਸਾਰੇ ਆਫਸਰਸ ਨੂੰ ਇਹ ਗੱਲ ਕਹਿਣਾ ਇਹਨਾਂ ਦੇ ਚੱਕਰ ਚ ਨਾ ਪਾਓ ਕਾਨੂੰਨ ਦੇ ਮਤਾਬਕ ਚਲੋ ਗੈਰ ਕਾਨੂੰਨੀ ਕੰਮ ਨਾ ਕਰੋ ਕਨਸਟੀਟਿਊਸ਼ਨ ਦੇ ਅਧੀਨ ਸਾਰੋਂ ਇੰਪੋਰਟੈਂਟ ਬਾਡੀ ਜਿਹੜੀ ਹੈ ਪੰਚਾਇਤਾਂ ਪੰਜਾਬ 70% ਪਿੰਡਾਂ ਚ ਵਸਦਾ 13000 ਪੰਚਾਇਤਾਂ ਤੁਸੀਂ ਪੰਚਾਇਤਾਂ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰਦੇ। ਤਾਂ ਇਹ ਕੰਮ ਸਿਆਸੀ ਤੌਰ ਤੇ ਭਗਵੰਤ ਨੂੰ ਬਹੁਤ ਮਹਿੰਗਾ ਪੈਣਾ ਹੈ ਦੀ ਸਰਕਾਰ ਨੂੰ ਬਹੁਤ ਮਹਿੰਗਾ ਪੈਣਾ ਹੈ ਤੇ ਨਾ ਹੀ ਅਸੀਂ ਇਹ ਕਰਨ ਦਾ। ਤੋਂ ਇਹਨੇ ਕਹਿੰਦਾ ਹੋਇਆ ਮੈਂ ਹੁਣ ਧਾਰੀਵਾਲ ਬਲੌਗ ਜਾਣਾ।